ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਗੋਲੀ ਚੱਲਦੀ ਗਈ, ਜੋ ਗਿਆਨੀ ਤਰਲੋਕ ਸਿੰਘ ਜੀ ਵੱਲੋਂ ਲਿਖਿਆ ਗਿਆ ਹੈ। ਇਸ ਵਿੱਚ ਬੱਬਰਾਂ ਦੀ ਦਾਸਤਾਨ, ਬੱਬਰਾਂ ਦੀ ਵਿਥਿਆ ਲਿਖੀ ਗਈ ਹੈ ਕਿ ਕਿੱਦਾਂ ਕੁਝ ਨੌਜਵਾਨਾਂ ਨੇ ਇਸ ਜ਼ਾਲਮ ਸਰਕਾਰ ਵਿਰੁੱਧ ਇੱਕ ਜਥੇਬੰਦੀ ਤਿਆਰ ਕੀਤੀ, ਜੋ ਹਥਿਆਰ ਬੰਦ ਜਥੇਬੰਦੀ ਸੀ, ਜਿਸ ਦਾ ਉਦੇਸ਼ ਸੀਗਾ ਇਸ ਦੇਸ਼ ਵਿੱਚੋਂ ਸਰਕਾਰੀ ਝੋਲੀ ਚੁੱਕ, ਸਰਕਾਰ ਦੇ ਟੌਟ ਜੋ ਬੱਬਰਾਂ ਦੀ ਸ਼ਹਿ ਦਿੰਦੇ ਸੀ ਜਾਂ ਪਿੰਡਾਂ ਵਿੱਚ ਜ਼ੁਲਮ ਕਰਦੇ ਸੀ, ਜ਼ਬਰ ਕਰਦੇ ਸੀ, ਉਹਨਾਂ ਦਾ ਖਾਤਮਾ। ਜੋ ਅੰਗਰੇਜ਼ ਸਰਕਾਰ ਸੀ ਉਸ ਨੂੰ ਇਸ ਦੇਸ਼ ਵਿੱਚੋਂ ਕੱਢਣ ਲਈ ਸਰਕਾਰ ਨਾਲ ਸਿੱਧਾ ਮੱਥਾ ਲਾਇਆ ਗਿਆ ਔਰ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ ਗਈਆਂ ਅਤੇ ਆਉਣ ਵਾਲੀ ਨੌਜਵਾਨੀ ਲਈ ਪ੍ਰੇਰਨਾ ਸਰੋਤ ਬਣੇ। ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਨੂੰ ਪਤਾ ਲੱਗ ਸਕੇ ਕਿ ਸਾਡੇ ਵੱਡੇ ਵਡੇਰਿਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਹਨ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਇਸ ਇਤਿਹਾਸ ਨੂੰ ਲੜੀਵਾਰ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ। ਔਰ ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਮੈਂ ਆਖਦਾ ਹਾਂ ਸਰਦਾਰ ਜੀ, ਸਾਮਰਾਜੀ ਸਰਕਾਰ, ਉਸਦੇ ਪਿੱਠੂ ਰਾਜੇ ਮਹਾਰਾਜੇ ਸਭ ਮਾਰ ਦੇਣੇ ਚਾਹੀਦੇ ਹਨ। ਇਹਨਾਂ ਦਾ ਨਾਂ ਨਿਸ਼ਾਨ ਜਗਤ ਤੇ ਨਹੀਂ ਰਹਿਣ ਦੇਣਾ ਚਾਹੀਦਾ, ਤਾਂ ਹੀ ਗੁਲਾਮੀ ਦਾ ਯੁੱਗ ਖਤਮ ਹੋ ਸਕਦਾ ਹੈ। ਇਹਨਾਂ ਦਾ ਬੇੜਾ ਗਰਕ ਹੋਏ। ਜਦੋਂ ਜ਼ੁਲਮ ਕਰਦੇ ਹਨ ਤਾਂ ਨਿਰਦਈ ਬਣ ਜਾਂਦੇ ਹਨ, ਰਤਾ ਤਰਸ ਨਹੀਂ ਕਰਦੇ। ਉਫ, ਮੁੱਠੀ ਭਰ ਗੋਰੇ ਸਮੁੰਦਰ ਤੋਂ ਪਾਰੋਂ ਆ ਕੇ ਹਿੰਦੁਸਤਾਨੀਆਂ ਤੇ ਅੱਤਿਆਚਾਰ ਕਰਨ, ਨਰਿੰਦਰ ਸਿੰਘ ਨੇ ਵਰਿਆਮ ਸਿੰਘ ਨੂੰ ਆਖਿਆ। ਨਰਿੰਦਰ ਸਿੰਘ ਵਰਿਆਮ ਸਿੰਘ ਦਾ ਸਾਥੀ, ਉਹਦੀ ਪਾਰਟੀ ਨਾਲ ਸ਼ੁਰੂ ਤੋਂ ਸ਼ਾਮਲ ਸੀ। ਉਸ ਨੂੰ ਕਪੂਰਥਲੇ ਭੇਜਿਆ ਗਿਆ ਸੀ ਮੰਗੋ ਦੀ ਸੂਹ ਕੱਢੇ ਕਿ ਉਸ ਨੂੰ ਪੁਲਿਸ ਨੇ ਕਿੱਥੇ ਤੇ ਕਿਵੇਂ ਰੱਖਿਆ ਹੋਇਆ ਸੀ। ਆਦਮਪੁਰ ਦੇ ਕੋਲ ਦੋਵੇਂ ਮਿਲ ਪਏ। ਜਦੋਂ ਕਿ ਉਹ ਕਿੱਥੇ ਵੀ ਨਿਹਾਲੋ ਤਕੜੀ ਸੀ, ਉਹਦਾ ਡਰ ਲੱਥ ਗਿਆ ਸੀ। ਉਸ ਨੂੰ ਸਾਰਾ ਗਿਆਨ ਹੋ ਗਿਆ ਸੀ ਕਿ ਰਾਮ ਸਿੰਘ, ਧਰਮ ਸਿੰਘ ਜਾਂ ਵਰਿਆਮ ਸਿੰਘ ਕਿਉਂ ਰਾਤ ਦੇ ਹਨੇਰੇ ਵਿੱਚ ਪੈਰਾਂ ਨਾਲ ਧਰਤੀ ਕੱਛਦੇ ਫਿਰਦੇ ਸਨ। ਉਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਕਿ ਉਸ ਦੇ ਪਿੰਡ ਦਾ ਜੈਲਦਾਰ ਕਿਉਂ ਮਾਰਿਆ ਗਿਆ। ਵਰਿਆਮ ਸਿੰਘ ਮਿਲ ਕੇ ਆਦਮਪੁਰ ਆ ਗਿਆ ਪੂਰੀ ਪਾਰਟੀ ਸਮੇਤ। ਉਹ ਲੱਭਦਾ ਫਿਰਦਾ ਸੀ ਸ਼ਾਮੇ ਅਮਲੀ ਨੂੰ, ਜਿਸ ਨੇ ਉਹ ਵੀ ਧੋਖਾ ਦਿੱਤਾ ਤੇ ਨਾਲ ਹੀ ਮੰਗੋ ਨਾਲ ਧੋਖਾ ਕਰਕੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਪਹਿਲਾਂ ਤਾਂ ਉਹ ਵਰਿਆਮ ਸਿੰਘ ਨੂੰ ਆਖਦਾ ਰਿਹਾ, ਵਰਿਆਮ ਸਿਆਂ, ਕੀ ਦੱਸਾਂ, ਮੈਂ ਤਾਂ ਮੰਗੋ ਬਿਨਾਂ ਨਹੀਂ ਰਹਿ ਸਕਦਾ। ਉਹ ਮੇਰੇ ਮਨ ਵਸੀ ਹੈ, ਆਸ਼ਿਕ ਹਾਂ, ਪੂਰਾ ਆਸ਼ਿਕ ਉਸ ਦਾ। ਮੈਨੂੰ ਇੱਕ ਵਾਰ ਮੰਗੋ ਉਸ ਨੂੰ ਮਿਲੀ, ਪਰ ਜਦੋਂ ਪੁਲਿਸ ਮੱਥੇ ਲੱਗੀ ਤਾਂ ਝੂਠਾ ਪਿਆਰ ਕਬੂਲ ਹੋ ਗਿਆ। ਬੇਈਮਾਨ ਨੇ ਉਲਟਾ ਹੀ ਬਿਆਨ ਦੇ ਦਿੱਤਾ।
ਮੰਗੋ ਥਾਣੇ ਵਿੱਚ ਨਹੀਂ, ਉਸ ਨੂੰ ਤਾਂ ਲਾਹੌਰ ਭੇਜ ਦਿੱਤਾ ਗਿਆ ਹੈ। ਉਹ ਕਿਲ੍ਹੇ ਵਿੱਚ ਡੱਕ ਦਿੱਤੀ ਗਈ ਹੈ।" ਨਰਿੰਦਰ ਸਿੰਘ ਨੇ ਵਰਿਆਮ ਸਿੰਘ ਨੂੰ ਹਾਲ ਦੱਸਿਆ। "ਪਰ ਵਾਹ, ਮੈਂ ਆਖਦਾ ਹਾਂ ਮੰਗੋ ਵਰਗੀ ਤੀਵੀਂ ਘੱਟ ਹੀ ਹੋਰ ਹੋਵੇਗੀ। ਬੜੀ ਦਲੇਰ ਨਿਕਲੀ। ਆਸਾ ਸਿਉਂ ਸਿਪਾਹੀ ਨੇ ਮੈਨੂੰ ਦੱਸਿਆ, ਉਸ ਨੂੰ ਪੁਲਿਸ ਨੇ ਬਹੁਤ ਤੰਗ ਕੀਤਾ। ਨੰਗਿਆਂ ਕਰਕੇ ਧੁੱਪੇ ਬਿਠਾਈ, ਭੁੱਖਿਆਂ ਰੱਖਿਆ, ਮਾਰਿਆ ਕੁੱਟਿਆ, ਪਰ ਉਹ ਦੋ ਗੱਲਾਂ ਨਾ ਮੰਨੀ।" "ਕਿਹੜੀਆਂ ਦੋ ਗੱਲਾਂ?" ਵਰਿਆਮ ਸਿੰਘ ਪੁੱਛੇ ਬਿਨਾਂ ਨਾ ਰਹਿ ਸਕਿਆ। "ਇੱਕ ਤਾਂ ਇਹ ਕਿ ਉਹ ਮੁਖ਼ਬਰ ਬਣ ਕੇ ਪੁਲਿਸ ਦੇ ਨਾਲ ਹੋ ਕੇ ਬੱਬਰਾਂ ਨੂੰ ਫੜਾਏ ਤੇ ਉਹਨਾਂ ਦੇ ਪਤੇ ਟਿਕਾਣੇ ਦੱਸੇ। ਦੂਸਰਾ ਕੁਝ ਬੰਦਿਆਂ 'ਤੇ ਗਵਾਹੀ ਦੇਵੇ। ਜਿਉਂ-ਜਿਉਂ ਪੁਲਿਸ ਸਖ਼ਤੀ ਕਰਦੀ ਰਹੀ, ਤਿਉਂ-ਤਿਉਂ ਉਹ ਉੱਚੀ-ਉੱਚੀ ਕੂਕ ਕੇ ਆਖਦੀ ਰਹੀ, 'ਚੰਦਰਿਓ, ਦੇਸ਼ ਦੇ ਗੱਦਾਰੋ, ਭਾਵੇਂ ਮੇਰੇ ਸਰੀਰ ਦੀ ਬੋਟੀ-ਬੋਟੀ ਕਰ ਦਿਓ, ਮੈਂ ਫਿਰ ਤੁਸਾਂ ਦੀਆਂ ਗੱਲਾਂ ਨਹੀਂ ਮੰਨਣੀਆਂ। ਤੁਸਾਂ ਦਾ ਬੇੜਾ ਗਰਕ ਜ਼ਰੂਰ ਹੋਵੇਗਾ।' ਅੱਤਿਆਚਾਰਾਂ ਦੇ ਕਾਰਨ ਉਹ ਦੋ-ਚਾਰ ਵਾਰ ਬੇਹੋਸ਼ ਵੀ ਹੋ ਗਈ। ਹੁਣ ਲਾਹੌਰ ਹੈ ਆ ਲਾਹੌਰ ਦੇ ਕਿਲ੍ਹੇ ਵਿੱਚ। ਨਰਿੰਦਰ ਸਿਆਂ, ਮੈਨੂੰ ਬਹੁਤ ਅਫ਼ਸੋਸ ਹੈ। ਮੇਰੇ ਕਰਕੇ ਹੀ ਉਸ ਮਾਤਾ ਨੂੰ ਦੁੱਖ ਉਠਾਉਣਾ ਪਿਆ। ਵਾਹਿਗੁਰੂ ਮੇਰੀ ਭੁੱਲ ਬਖ਼ਸ਼ੇ। ਮੈਂ ਉਹਨਾਂ ਦਾ ਰਾਜ ਪਲਟ ਦਿਆਂਗਾ ਜਿਹੜੇ ਮਾਤਾ ਮੰਗੋ ਦੀ ਨਿਰਾਦਰੀ ਕਰ ਰਹੇ ਨੇ। ਉਹ ਭਾਰਤ ਮਾਤਾ ਦੀ ਨੇਕ ਤੇ ਦਲੇਰ ਧੀ ਹੈ।" ਉਹ ਗੱਲਾਂ ਕਰ ਹੀ ਰਹੇ ਸਨ ਕਿ ਉਹਨਾਂ ਦਾ ਸਾਥੀ ਆਇਆ। ਉਸ ਨੇ ਵਰਿਆਮ ਸਿੰਘ ਦੇ ਕੰਨ ਕੋਲ ਮੂੰਹ ਲਿਜਾ ਕੇ ਕਿਹਾ, "ਸ਼ਾਮਾ ਪਿੰਡੋਂ ਨਿਕਲ ਕੇ ਏਸੇ ਖੂਹ ਨੂੰ ਆ ਰਿਹਾ ਹੈ। ਮੈਂ ਮਿਲ ਕੇ ਆਇਆ ਹਾਂ। ਮੈਂ ਆਖਿਆ ਸੀ, ਮੈਂ ਥਾਣੇ ਤੋਂ ਆਇਆਂ ਧਰਮੇ ਦਾ ਪਤਾ ਕਰਨ। ਕਿਤੇ ਧੋਖਾ ਨਾ ਦੇਵੇ।" ਵਰਿਆਮ ਸਿੰਘ ਨੇ ਆਖਿਆ। "ਨਹੀਂ, ਉਹ ਧੋਖਾ ਨਹੀਂ ਦੇਵੇਗਾ। ਉਸ ਨੂੰ ਕੋਈ ਸ਼ੱਕ ਨਹੀਂ। ਚਲੋ ਅੱਜ ਇਸ ਨਾਲ ਨਜਿੱਠੀਏ, ਕੋਹੜ ਦਾ ਕੀੜਾ ਖ਼ਤਮ ਕਰੀਏ।" ਸਾਰੇ ਉੱਠ ਖਲੋਤੇ। ਹਥਿਆਰ ਸੰਭਾਲੇ ਤੇ ਪਿੰਡੋਂ ਆ ਰਹੇ ਰਸਤੇ ਦੇ ਦੋਹੀਂ ਪਾਸੀਂ ਲੁਕ ਕੇ ਬੈਠ ਗਏ। ਕੁਦਰਤ ਦਾ ਅਸੂਲ ਹੈ ਕਿ ਮਾੜੇ ਬੰਦਿਆਂ ਦਾ ਸੁਧਾਰ ਕੁਦਰਤ ਆਪ ਹੀ ਕਰਦੀ ਹੈ। ਇਹ ਨਾ ਹੋਏ ਤਾਂ ਸੰਸਾਰ ਘੋਰ ਦੁੱਖਾਂ ਦਾ ਘਰ ਬਣ ਜਾਏ। ਪਾਪੀ ਕੇ ਮਰਨੇ ਕੋ ਪਾਪ ਮਹਾਬਲੀ ਹੈ। ਚੰਦਰੇ ਭੈੜੇ ਮਨੁੱਖ ਦਾ ਕੁਕਰਮ ਹੀ ਉਸ ਦਾ ਕਾਲ ਬਣ ਜਾਂਦਾ ਹੈ। ਸ਼ਾਮਾ ਅਮਲੀ ਨਸ਼ਈ ਸੀ। ਪਿੰਡ ਦੇ ਲੋਕ ਉਸ ਨੂੰ ਬੁਰਾ ਸਮਝਦੇ ਸਨ। ਪਿੰਡ ਡਾਕਾ ਮਰਵਾਇਆ, ਇਸ ਦੇ ਬਦਲੇ ਉਸ ਨੂੰ ਮਾਰ ਦੇਣਾ ਚਾਹੁੰਦੇ ਸਨ। ਪਰ ਉਹ ਡਰਦੇ ਸਨ ਰਾਜ ਦੀ ਪੁਲਿਸ ਕੋਲੋਂ, ਜਿਸ ਨੇ ਇਨਸਾਫ਼ ਨਹੀਂ ਸੀ ਕਰਨਾ, ਜਿਸ ਨੇ ਇੱਕ ਅਮਲੀ ਬਦਲੇ ਸਾਰੇ ਪਿੰਡ ਨੂੰ ਫੂਕ ਦੇਣਾ ਸੀ। ਸ਼ਾਮੇ ਦੀ ਮੌਤ ਉਸ ਨੂੰ ਘੇਰ ਕੇ ਖੂਹ ਵੱਲ ਲੈ ਆਈ। ਉਸ ਦੇ ਮੰਦੇ ਕਰਮਾਂ ਦਾ ਫਲ ਉਹਨੂੰ ਕੁਦਰਤ ਦੇਣ ਲੱਗੀ ਸੀ। ਉਹ ਅਫ਼ੀਮ ਦਾ ਗੋਲਾ ਛਕ ਕੇ, ਚਾਹ ਪੀ ਕੇ ਆਪ ਮੁਹਾਰਾ ਬਿਨਾਂ ਕਿਸੇ ਸ਼ੱਕ ਦੇ ਖੂਹ ਵੱਲ ਤੁਰ ਪਿਆ। ਇਹ ਕੋਈ ਪਤਾ ਨਹੀਂ ਸੀ ਕਿ ਉਹ ਕਿਉਂ ਖੂਹ ਵੱਲ ਆਇਆ ਸੀ। ਜਿਸ ਵੇਲੇ ਉਸ ਥਾਂ ਪੁੱਜਾ, ਵਰਿਆਮ ਸਿੰਘ ਤੇ ਉਸ ਦੇ ਸਾਥੀ ਬੈਠੇ ਸਨ, ਤਾਂ ਵਰਿਆਮ ਸਿੰਘ ਬੇਰੀ ਦੇ ਮੁੱਢ ਲਾਗਿਓਂ ਉੱਠ ਕੇ ਉਸ ਦੇ ਅੱਗੇ ਆ ਖਲੋਤਾ। ਵਰਿਆਮ ਸਿੰਘ ਨੂੰ ਦੇਖ ਕੇ ਉਸ ਦੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ। ਇੱਕਦਮ ਲੱਤਾਂ ਕੰਬਣ ਲੱਗ ਪਈਆਂ।
ਤੇ ਅਜਮਕ ਅੱਖਾਂ ਨਾਲ ਵਰਿਆਮ ਸਿੰਘ ਵੱਲ ਦੇਖੀ ਜਾਣ ਲੱਗਾ। ਅਫ਼ੀਮ ਦਾ ਨਸ਼ਾ ਉੱਡ ਗਿਆ। "ਅਮਲੀਆ, ਕਿੱਥੇ ਚੱਲਿਆ ਏਂ?" "ਵਾਹਿਗੁਰੂ ਦੀ ਵਰਿਆਮ ਸਿਆਂ।" ਸ਼ਾਮਾ ਅਮਲੀ ਬੋਲਿਆ। "ਤੂੰ ਤਾਂ ਮੇਰਾ ਬੇਲੀ ਏਂ, ਘਬਰਾ ਕਿਉਂ ਗਿਆ?" "ਘਬਰਾਇਆ ਨਹੀਂ।" "ਘਬਰਾਉਣਾ ਕਿਉਂ? ਤੂੰ ਤਾਂ ਮੇਰਾ ਮਿੱਤਰ ਐਂ। ਸੁਣਾ ਫਿਰ ਮੰਗੋ ਕਿੱਥੇ ਈ?" ਵਰਿਆਮ ਸਿੰਘ ਨੇ ਆਪਣਾ ਮਜ਼ਬੂਤ ਤੇ ਭਾਰੀ ਹੱਥ ਉਸਦੇ ਮੋਢੇ 'ਤੇ ਰੱਖਿਆ ਤੇ ਉਸ ਦੀਆਂ ਨਿੱਕੀਆਂ ਤੇ ਅਫ਼ੀਮ ਖਾਧੀਆਂ ਅੱਖਾਂ ਵੱਲ ਦੇਖ ਕੇ ਪੁੱਛਿਆ, "ਮੰਗੋ ਵਸਦੀ ਆ ਤੇਰੇ ਘਰ?" "ਨਹੀਂ, ਉਸਨੂੰ ਪੁਲਸ ਫੜ ਕੇ ਲੈ ਗਈ।" "ਕਿਉਂ?" "ਉਹ ਏ ਨਾ, ਸਾਡੇ ਪਿੰਡ ਦੇ ਧਰਮੇ ਦੀ ਮਾਂ। ਧਰਮਾ ਅੱਜ-ਕੱਲ੍ਹ ਆਖਦੇ ਨੇ ਬੱਬਰਾਂ ਦੇ ਜਥੇ ਵਿੱਚ ਜਾ ਭਰਤੀ ਹੋਇਆ ਏ। ਪੁਲਸ ਨੇ ਤੇਰੇ ਨਾਲ ਯਾਰੀ ਨਾ ਪਾ ਲਈ?" "ਪੁਲਸ ਕੀ ਦੱਸਾਂ, ਚੰਦਰਾ ਜਿਹਾ ਤੇਰਾ ਤੇਲੀ ਥਾਣੇਦਾਰ ਨਾ ਮੰਨਿਆ।" "ਉਹ ਹੈ ਕਿੱਥੇ ਹੁਣ, ਚੁੱਕ ਕੇ ਲਿਆ ਦਈਏ?" "ਹੁਣ ਨਹੀਂ ਆ ਸਕਦੀ। ਉਸਨੂੰ ਤਾਂ ਆਖਦੇ ਨੇ ਲਾਹੌਰ ਲੈ ਗਏ ਨੇ। ਸਗੋਂ ਮੈਨੂੰ ਵੀ ਪੁਲਸ ਨੇ ਜੁੱਤੀਆਂ ਮਾਰੀਆਂ। ਸੁਣਾਓ ਕੋਈ ਚਾਹ-ਪਾਣੀ ਦੀ?" "ਚਾਹ-ਪਾਣੀ ਤਾਂ ਠੀਕ ਐ, ਰੋਟੀ ਖਾਣੀ ਆ? ਸਬੱਬ ਨਾਲ ਤੂੰ ਮਿਲ ਹੀ ਗਿਆ। ਮੈਨੂੰ ਥਾਣੇ ਸੱਦਿਆ ਗਿਆ ਏ, ਪਤਾ ਨਹੀਂ ਕੀ ਗੱਲ। ਹੁਣੇ-ਹੁਣੇ ਬੰਦਾ ਗਿਆ ਸੀ। ਕੋਈ ਮਾਲ ਵਾਲਾ ਘਰ ਐ?" "ਘਰ ਬੜੇ, ਪਰ ਚਲੋ ਖੂਹ ਨੂੰ ਚੱਲੀਏ, ਕੋਈ ਦੇਖ ਨਾ ਲਵੇ। ਸਮੇਂ ਜੁ ਭੈੜੇ ਹੋਏ।" ਹੋਣੀ ਸ਼ਾਮੇ ਦੀ ਜ਼ਬਾਨ 'ਤੇ ਚੜ੍ਹ ਕੇ ਬੋਲੀ। ਉਸ ਨੇ ਆਪ ਹੀ ਰਾਹੋਂ ਪਾਸੇ ਹੋਣ ਲਈ ਆਖ ਦਿੱਤਾ, "ਚੱਲ।" ਆਖਣ ਦੇ ਨਾਲ ਹੀ ਵਰਿਆਮ ਸਿੰਘ ਨੇ ਮੂੰਹ ਨਾਲ ਸੀਟੀ ਵਜਾਈ। ਉਸੇ ਵੇਲੇ ਆਸੇ-ਪਾਸਿਓਂ 6-7 ਬੰਦੇ ਹਥਿਆਰ ਸਮੇਤ ਉਸ ਦੇ ਕੋਲ ਆ ਗਏ। ਅਮਲੀ ਸ਼ਾਮਾ ਵਿੱਚ ਆ ਗਿਆ। ਉਸ ਨੇ ਸਾਰਿਆਂ ਵੱਲ ਦੇਖਿਆ। ਉਸ ਦਾ ਦਿਲ ਕੁਝ ਘਬਰਾਇਆ, ਪਰ ਇਹ ਸ਼ੱਕ ਨਾ ਪਿਆ ਕਿ ਉਸ ਦੇ ਸਿਰ 'ਤੇ ਕਾਲ ਕੂਕਦਾ ਸੀ। ਵਰਿਆਮ ਸਿੰਘ ਤੇ ਸ਼ਾਮਾ ਅੱਗੇ-ਅੱਗੇ ਬਰੋਬਰ-ਬਰੋਬਰ ਤੁਰ ਪਏ ਤੇ ਪਿੱਛੇ-ਪਿੱਛੇ ਬਾਕੀ ਦੇ ਬੰਦੇ। "ਅਮਲੀਆ, ਸੁਣਿਆ ਸਰਕਾਰ ਵੱਲੋਂ ਤੈਨੂੰ ਇਨਾਮ ਮਿਲਿਆ ਏ?" "ਕਿਸ ਗੱਲ ਦਾ?" "ਇਹ ਤਾਂ ਤੈਨੂੰ ਪਤਾ ਹੋਵੇਗਾ। ਉਹ ਇਕੱਲਾ ਹੀ ਖਾ ਗਿਆ। ਇਨਾਮ-ਇਨੂਮ ਤਾਂ ਕੋਈ ਨਹੀਂ ਮਿਲਿਆ। ਐਵੇਂ ਤੁਹਾਡੇ ਕੋਲੋਂ ਕਿਸੇ ਨੇ ਮੂੰਹ ਮਾਰਿਆ। ਥਾਣੇਦਾਰ ਅਮੀਰ ਅਲੀ ਆਖਦਾ ਏ ਡਾਕੂਆਂ ਨੂੰ ਫੜਾ, ਬੱਬਰਾਂ ਦੀ ਦੱਸ ਪਾ, ਤਾਂ ਤੈਨੂੰ ਮਹਾਰਾਜ ਕੋਲੋਂ ਮੁਰੱਬਾ ਲੈ ਦਿਆਂਗਾ, ਬੈਠਾ ਮੌਜ ਕਰੀਂ।" "ਫਿਰ ਤੂੰ ਕੀ ਕਿਹਾ?" "ਮੈਂ ਕੀ ਆਖਣਾ ਸੀ? ਉੱਥੇ ਤਾਂ ਹਾਂ ਕਰ ਆਇਆਂ ਜੁੱਤੀਆਂ ਤੋਂ ਡਰਦਾ, ਪਰ ਡਾਕੂਆਂ ਨੂੰ ਫੜਾ ਕਿਵੇਂ ਸਕਦਾ ਹਾਂ?" "ਅੱਛਾ, ਉਹ ਤਾਂ ਤੂੰ ਆਪਣਾ ਭਲਾ-ਬੁਰਾ ਸੋਚਣਾ ਏ, ਪਰ ਇਹ ਦੱਸ ਤੇਰੇ ਕੋਲ ਕਿੰਨੇ ਰੁਪਏ ਹਨ?" "ਕਿਉਂ, ਲੋੜ ਹੈ?" "ਤੁਹਾਨੂੰ ਰੁਪਈਆਂ ਦੀ ਕੀ ਲੋੜ? ਜੇ ਲੋੜ ਐ ਤਾਂ ਦਾਦਨ ਖਾਂ ਦੀ ਪੰਡੋਰੀ ਕਰਾਰਾਂ ਦੇ ਘਰ ਜਾ ਪਾਓ। ਸਹੁਰੇ ਨੇ ਚਾਟੀਆਂ ਭਰ-ਭਰ ਨੱਪੀਆਂ ਹੋਈਆਂ ਹਨ।" ਇਉਂ ਇੱਧਰ-ਉੱਧਰ ਦੀਆਂ ਗੱਲਾਂ ਕਰਦਿਆਂ ਹੋਇਆਂ ਖੂਹ ਆ ਗਿਆ। ਖੂਹ ਪਿੰਡੋਂ ਬਾਹਰ ਕੋਈ ਮੀਲ ਦੀ ਵਾਟ 'ਤੇ ਸੀ। ਦੂਰ ਤੱਕ ਖੇਤ ਸਨ। ਖੂਹ ਉੱਤੇ ਕੋਈ ਆਦਮੀ ਨਹੀਂ ਸੀ। ਖੂਹ ਵਗਿਆ ਕਰਦਾ ਸੀ। ਲੱਕੜ ਦਾ ਢੋਲ ਚਵੱਕਲੀ, ਬੇੜ ਤਗਲਾ ਤੇ ਲੱਠ ਵੀ ਲੱਕੜ ਦੀ ਤੇ ਉੱਪਰ ਭਾਰੀ ਕਾਜਣ ਪਾਈ। ਮਿੱਟੀ ਦੀਆਂ ਟਿੰਡਾਂ ਦੀ ਮਾਹਲ ਸੀ। ਗਾਹੜੀ ਤੇ ਵਰਿਆਮ ਸਿੰਘ ਬੈਠ ਗਿਆ। ਸ਼ਾਮਾ ਉਸ ਦੇ ਕੋਲ ਖਲੋ ਗਿਆ। "ਭਾਊ ਬੰਤਾ ਸਿਆਂ, ਅਮਲੀ ਦੀ ਕੋਈ ਸੇਵਾ ਕਰੋ।" ਵਰਿਆਮ ਸਿੰਘ ਨੇ ਆਪਣੇ ਸਾਥੀ ਬੰਤਾ ਸਿੰਘ ਧਾਮੀਆਂ ਨੂੰ ਆਖਿਆ। "ਸੇਵਾ ਤਾਂ ਸਗੋਂ ਮੈਂ ਤੁਹਾਡੀ ਕਰਨੀ ਆ, ਲੱਸੀ ਪਾਣੀ ਲਿਆਉਂਦਾ ਆਂ, ਚਾਹ ਤਾਂ ਤੁਸੀਂ ਪੀਂਦੇ ਨਹੀਂ।" ਅਮਲੀ ਨੇ ਗੱਲ ਪੂਰੀ ਵੀ ਨਹੀਂ ਕੀਤੀ ਕਿ ਬੰਤਾ ਸਿੰਘ ਨੇ ਸ਼ਾਮੇ ਦੀ ਪੱਗ ਲਾਹ ਲਈ। ਸ਼ਾਮਾ ਕੁਝ ਹੈਰਾਨ ਹੋਇਆ। ਉਸ ਨੇ ਸਾਰਿਆਂ ਵੱਲ ਦੇਖਿਆ। ਸਾਰੇ ਮੁਸਕਰਾ ਰਹੇ ਸਨ। ਵਰਿਆਮ ਸਿੰਘ ਹੱਸਣ ਲੱਗ ਪਿਆ। "ਇਹ ਕਿਹਵੀਂ ਸੇਵਾ ਹੋਣ ਲੱਗੀ ਆ?" ਸ਼ਾਮੇ ਨੇ ਪੁੱਛਿਆ। "ਦੇਖੀ ਜਾ।" ਸ਼ਾਮੇ ਦੇ ਦੇਖਦਿਆਂ ਉਸ ਦੀ ਪੱਗ ਕਾਜਣ ਦੇ ਉੱਤੋਂ ਦੀ ਸੁੱਟੀ ਗਈ। ਉਸ ਦੀਆਂ ਦੋਵੇਂ ਕੰਨੀਆਂ ਮੇਲ ਕੇ ਲੜ ਇੱਕੋ ਜਿਹੇ ਕਰ ਲਏ ਤੇ ਦੋ ਬੰਦਿਆਂ ਨੇ ਅਮਲੀ ਨੂੰ ਬਾਹਾਂ ਤੋਂ ਫੜ ਲਿਆ। "ਇਹ ਕੀ ਵਰਿਆਮ ਸਿਆਂ, ਇਹ ਕੀ? ਕੀ ਮੈਨੂੰ ਫਾਹੇ ਲਾਉਣ ਲੱਗੇ ਜੇ?" ਸ਼ਾਮਾ ਅਮਲੀ ਘਬਰਾ ਕੇ ਬੋਲਿਆ। ਉਸ ਨੇ ਵਰਿਆਮ ਸਿੰਘ ਵੱਲ ਦੇਖਿਆ ਤੇ ਉਸ ਨੂੰ ਸੰਬੋਧਨ ਕਰਕੇ ਪੁੱਛਿਆ। ਵਰਿਆਮ ਸਿੰਘ ਦਾ ਹਾਸਾ ਕ੍ਰੋਧ ਵਿੱਚ ਪਲਟ ਚੁੱਕਾ ਸੀ। ਉਸ ਦੀਆਂ ਅੱਖਾਂ ਲਾਲ ਹੋ ਗਈਆਂ ਸਨ। ਉਸ ਨੇ ਕਿਹਾ, "ਹਾਂ, ਤੈਨੂੰ ਫਾਹੇ ਲਾ ਕੇ ਮਾਰਨ ਲੱਗੇ ਹਾਂ ਚੰਡਾਲਾ, ਝੂਠਿਆ, ਲੋਕਾਂ ਦੇ ਦੁਸ਼ਮਣਾ, ਤੈਨੂੰ ਮਾਰਨ ਲੱਗੇ ਹਾਂ, ਜਿਸ ਮੌਤੇ ਕਦੇ ਕੋਈ ਨਹੀਂ ਮਰਿਆ। ਤੂੰ ਆਖਦਾ ਸੀ ਮੰਗੋ ਬਦਲੇ ਮਰਦਾ ਏਂ। ਪੁਲਿਸ ਨੂੰ ਆਖਿਆ ਇਹ ਧਰਮੇ ਬੱਬਰ ਦੀ ਮਾਂ ਹੈ, ਇਸ ਕੋਲ ਬੱਬਰ ਆਉਂਦੇ ਹਨ। ਇਨਾਮ ਲਿਆ ਕੁੱਤਿਆ, ਆਪਣਿਆਂ ਨੂੰ ਹੀ ਵੱਢਣ ਲੱਗਾ, ਤੈਨੂੰ ਮਾਰਿਆ ਜਾਏ, ਲਮਕਾਓ ਪੁੱਠਾ।" ਸ਼ਾਮੇ ਅਮਲੀ ਦੀਆਂ ਅੱਖਾਂ ਅੱਗੇ ਮੌਤ ਦਾ ਭਿਆਨਕ ਦ੍ਰਿਸ਼ ਆ ਗਿਆ। ਉਸ ਦਾ ਲਹੂ ਜੰਮ ਗਿਆ, ਅੱਖਾਂ ਪਥਰਾ ਗਈਆਂ, ਬੋਲਣ ਦੀ ਸ਼ਕਤੀ ਜਾਂਦੀ ਰਹੀ। ਉਹ ਗੂੰਗਿਆਂ ਵਾਂਗ ਡਾਂਡਾ ਮਾਰਨ ਲੱਗਾ, ਪਰ ਉਸ ਦੀ ਦਾੜ੍ਹ ਨੂੰ ਜ਼ੋਰ ਦੀ ਮਾਰੀ ਚਪੇੜ ਨੇ ਰੋਕ ਦਿੱਤਾ। "ਕੁੱਤਿਆ, ਚੁੱਪ ਕਰਕੇ ਮਰ, ਹੁਣ ਕਿਹੜੇ ਪਿਓ ਨੂੰ ਸੱਦਦਾ ਏਂ, ਕੋਈ ਨਹੀਂ ਆਏਗਾ।" ਉਸ ਨੂੰ ਪੁੱਠਾ ਕਰਕੇ ਉਸ ਦੇ ਦੋਵੇਂ ਪੈਰ ਉਸ ਦੀ ਪੱਗ ਦੇ ਦੋਹਾਂ ਪੱਲਿਆਂ ਨਾਲ ਬੰਨ੍ਹ ਕੇ ਲਮਕਾ ਦਿੱਤਾ ਗਿਆ। ਉੱਚਾ ਲਟਕਾਇਆ, ਜਿੱਥੇ ਉਸ ਦੇ ਹੱਥ ਭੌਂ ਨਾਲ ਨਾ ਲੱਗਣ। ਫਿਰ ਉਸ ਦੇ ਗਲ ਦਾ ਝੱਗਾ ਲਾਹ ਸੁੱਟਿਆ। ਨੰਗੇ ਪਿੰਡੇ 'ਚ ਹਲਕੀਆਂ-ਹਲਕੀਆਂ ਬਰਛੀਆਂ ਮਾਰ ਕੇ ਲਹੂ ਕੱਢਿਆ, ਪੱਛ ਲਾਏ। ਉਹਨਾਂ ਪੱਛਾਂ ਦੀ ਪੀੜ ਨਾਲ ਉਹ ਵਿਆਕੁਲ ਹੋ ਕੇ ਤੜਫਣ ਲੱਗਾ। "ਤੂੰ ਸ਼ਾਮਾ ਅਮਲੀ ਏਂ ਨਾ, ਜਿਸ ਨੇ ਸਾਨੂੰ ਕਿਹਾ ਸੀ ਪਿੰਡ ਲੁੱਟੋ? ਮੰਗੋ ਤੇਰੀ ਕੀ ਲੱਗਦੀ ਸੀ?" "ਮੇਰੀ ਮਾਤਾ, ਮੈਨੂੰ ਇਸ ਤਰ੍ਹਾਂ ਤੰਗ ਕਰਕੇ ਨਾ ਮਾਰੋ, ਤਰਸ ਕਰੋ। ਮੈਂ ਅੱਗੇ ਨੂੰ ਕਦੀ ਕਿਸੇ ਦੀ ਨੂੰਹ ਧੀ ਵੱਲ ਨਹੀਂ ਤੱਕਦਾ। ਖਿਮਾ ਕਰੋ, ਬਖ਼ਸ਼ੋ, ਰੱਬ ਦੇ ਵਾਸਤੇ ਅਮਲੀ ਨੂੰ ਬਖ਼ਸ਼ੋ।" "ਪੱਛ ਲਾਏ ਤੇਰਾ ਗੰਦਾ ਲਹੂ ਨਿਕਲ ਜਾਏ। ਤੈਨੂੰ ਜਾਨੋਂ ਨਹੀਂ ਮਾਰਦੇ, ਜੇ ਪੁਲਿਸ ਅੱਗੇ ਫਰਿਆਦ ਹੋਏਗਾ ਤਾਂ ਫਿਰ ਜਾਨੋਂ ਮਾਰਾਂਗੇ। ਇੱਥੇ ਲਟਕਿਆ ਰਹੋ, ਆਪਣੇ ਕੀਤੇ ਕੁਕਰਮਾਂ ਨੂੰ ਯਾਦ ਕਰ ਕਰ ਰੋਂਦਾ ਰਹੋ।"
ਵਰਿਆਮ ਸਿੰਘ ਦਾ ਪਹਿਲਾ ਫੈਸਲਾ ਤਾਂ ਸੀ ਸ਼ਾਮੇ ਨੂੰ ਜਾਨੋਂ ਮਾਰਨ ਦਾ, ਫਿਰ ਪਤਾ ਨਹੀਂ ਕਿਉਂ ਉਸਨੇ ਆਪਣੇ ਫੈਸਲੇ ਨੂੰ ਬਦਲ ਦਿੱਤਾ। ਉਸਨੇ ਆਪਣੇ ਸਾਥੀਆਂ ਨੂੰ ਕਿਹਾ, "ਚਲੋ ਚੱਲੀਏ, ਲਟਕਿਆ ਰਹਿਣ ਦਿਓ ਤਾਂ ਕਿ ਪਿੰਡ ਦੇਖ ਕੇ ਇਸ ਦੇ ਬੁੱਲ੍ਹੋਂ ਮੂੰਹੋਂ ਇਹਦੇ ਕੁਕਰਮ ਦੀ ਕਹਾਣੀ ਸੁਣੇ।" ਸ਼ਾਮਾ ਲਟਕਿਆ ਰਿਹਾ। ਵਰਿਆਮ ਸਿੰਘ ਦੀ ਪਾਰਟੀ ਅੱਗੇ ਚੱਲ ਪਈ। ਸ਼ਾਮੇ ਦੇ ਪਿੰਡੇ ਵਿੱਚੋਂ ਲਹੂ ਵਗਦਾ ਦੇਖ ਕੇ ਕਾਂ ਖੂਹ ਦੀ ਕਾਵਣ ਉੱਤੇ ਆ ਬੈਠੇ। ਲਓ ਜੀ, ਅੱਜ ਲਈ ਇੰਨਾ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰਨਾ, ਗੁਰੂ ਸਾਹਿਬ ਬਖਸ਼ਣਹਾਰ ਨੇ। ਅਗਲਾ ਅਧਿਆਇ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।